ਅਮਰੀਕਾ 'ਚ ਰਹਿਣ ਦੇ ਲਈ ਲੋਕ ਕੀ ਨਹੀਂ ਕਰਦੇ। ਅਮਰੀਕਾ ਦੇ ਮਾਸਾਚੂਸੈਟਸ ਦੇ ਵਿੱਚ ਇੱਕ ਅਜੀਬੋ-ਗਰੀਬ ਕੇਸ ਸਾਹਮਣੇ ਹੈ, ਜਿਸ ਵਿੱਚ ਅਮਰੀਕਾ 'ਚ ਰਹਿਣ ਦੇ ਲਈ ਬਹਾਨਾ ਲੱਭਣ ਲਈ ਲੋਕ ਆਪਣੀਆਂ ਦੁਕਾਨਾਂ ਤੇ ਹੀ ਫਰਜ਼ੀ ਡਕੈਤੀਆਂ ਮਰਵਾ ਰਹੇ ਸਨ। ਇਸ ਵੀਜ਼ਾ ਧੋਖਾਧੜੀ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਭਾਰਤੀ ਮੂਲ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਮਾਸਾਚੂਸੈਟਸ ਡਿਸਟ੍ਰਿਕਟ ਲਈ ਅਮਰੀਕੀ ਅਟਾਰਨੀ ਦਫ਼ਤਰ ਨੇ ਬੀਤੇ ਦਿਨ ਨੂੰ ਕਿਹਾ ਕਿ ਰਾਮਭਾਈ ਪਟੇਲ ਅਤੇ ਬਲਵਿੰਦਰ ਸਿੰਘ ਨੇ ਕਥਿਤ ਤੌਰ ਤੇ ਹਥਿਆਰਬੰਦ ਡਕੈਤੀਆਂ ਕੀਤੀਆਂ ਨੇ ਤਾਂ ਜੋ ਡਕੈਤੀਆਂ ਦੇ ਪੀੜਤ ਅਮਰੀਕੀ ਸਰਕਾਰ ਤੋਂ ਇਮੀਗ੍ਰੇਸ਼ਨ ਲਾਭ ਪ੍ਰਾਪਤ ਕਰਨ ਦੇ ਲਈ ਅਰਜ਼ੀ ਦੇ ਸਕਣ। ਪਟੇਲ ਨੂੰ 13 ਦਸੰਬਰ 2023 ਨੂੰ ਸਿਐਟਲ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਵਾਸ਼ਿੰਗਟਨ ਦੇ ਪੱਛਮੀ ਜ਼ਿਲ੍ਹੇ ਵਿੱਚ ਸ਼ੁਰੂਆਤੀ ਪੇਸ਼ੀ ਤੋਂ ਬਾਅਦ ਉਸ ਨੂੰ ਮੁਕੱਦਮੇ ਦੀ ਸੁਣਵਾਈ ਤੱਕ ਹਿਰਾਸਤ ਵਿੱਚ ਰੱਖਣ ਦਾ ਹੁਕਮ ਦਿੱਤਾ ਗਿਆ ਸੀ। ਬਲਵਿੰਦਰ ਸਿੰਘ ਨੂੰ ਵੀ ਉਸੇ ਦਿਨ ਕੁਈਨਜ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਦੀ ਸ਼ੁਰੂਆਤੀ ਪੇਸ਼ੀ ਨਿਊਯਾਰਕ ਦੇ ਪੂਰਬੀ ਜ਼ਿਲ੍ਹੇ ਦੇ ਵਿੱਚ ਹੋਈ ਸੀ। ਬਲਵਿੰਦਰ ਸਿੰਘ ਸ਼ੁੱਕਰਵਾਰ ਦੁਪਹਿਰ ਨੂੰ ਬੋਸਟਨ ਦੀ ਸੰਘੀ ਅਦਾਲਤ ਵਿੱਚ ਪੇਸ਼ ਹੋਇਆ, ਜਦਕਿ ਪਟੇਲ ਦੇ ਬਾਅਦ ਵਿੱਚ ਉਸੇ ਅਦਾਲਤ ਵਿੱਚ ਪੇਸ਼ ਹੋਣ ਦੀ ਉਮੀਦ ਹੈ। ਦੋਸ਼ ਪੱਤਰ ਅਨੁਸਾਰ ਮਾਰਚ 2023 ਤੋਂ ਪਟੇਲ ਅਤੇ ਉਸ ਦੇ ਸਹਿ ਸਾਜ਼ਿਸ਼ਕਰਤਾਵਾਂ, ਜਿਨ੍ਹਾਂ ਵਿੱਚ ਕਈ ਵਾਰ ਬਲਵਿੰਦਰ ਸਿੰਘ ਵੀ ਸ਼ਾਮਿਲ ਸੀ, ਉਸਨੇ ਫਰਜ਼ੀ ਹਥਿਆਰਬੰਦ ਡਕੈਤੀਆਂ ਕੀਤੀਆਂ। ਇਹ ਕਾਰਵਾਈ ਅਮਰੀਕਾ ਭਰ 'ਚ 8 ਸ਼ਰਾਬ ਦੀਆਂ ਦੁਕਾਨਾਂ ਅਤੇ ਫਾਸਟ ਫੂਡ ਰੈਸਟੋਰੈਂਟਾਂ 'ਚ ਕੀਤੀ ਗਈ, ਜਿਸ ਵਿੱਚ ਘੱਟੋ-ਘੱਟ 4 ਮਾਸਾਚੂਸੈਟਸ ਦੇ ਵਿੱਚ ਹਨ। ਦੋਸ਼ ਹੈ ਕਿ ਡਕੈਤੀਆਂ ਦਾ ਮਕਸਦ ਮੌਜੂਦ ਕਲਰਕਾਂ ਨੂੰ ਯੂ ਗੈਰ ਇਮੀਗ੍ਰੇਸ਼ਨ ਸਟੇਟਸ ਯਾਨੀ ਕਿ you visa ਦੀ ਅਰਜ਼ੀ ਤੇ ਇਹ ਦਾਅਵਾ ਕਰਨ ਦੀ ਇਜਾਜ਼ਤ ਦੇਣਾ ਸੀ ਕਿ ਉਹ ਹਿੰਸਕ ਅਪਰਾਧ ਦੇ ਸ਼ਿਕਾਰ ਹਨ। You visa ਕੁਝ ਕਿਸਮ ਦੇ ਅਪਰਾਧਾਂ ਦੇ ਪੀੜਤਾਂ ਦੇ ਲਈ ਉਪਲਬਧ ਹੈ ਜਿਨ੍ਹਾਂ ਨੇ ਮਾਨਸਿਕ ਜਾਂ ਸਰੀਰਕ ਸ਼ੋਸ਼ਣ ਦਾ ਸਾਹਮਣਾ ਕੀਤਾ, ਜੋ ਅਪਰਾਧਕ ਗਤੀਵਿਧੀ ਦੀ ਜਾਂਚ ਜਾਂ ਮੁਕੱਦਮਾ ਚਲਾਉਣ 'ਚ ਕਾਨੂੰਨ ਲਾਗੂ ਕਰਨ 'ਚ ਮਦਦਗਾਰ ਰਹੇ ਨੇ। ਕਥਿਤ ਡਕੈਤੀਆਂ ਦੌਰਾਨ ਲੁਟੇਰਾ ਰਜਿਸਟਰ ਤੋਂ ਨਕਦੀ ਲੈਣ ਅਤੇ ਭੱਜਣ ਤੋਂ ਪਹਿਲਾਂ ਸਟੋਰ ਕਲਰਕਾਂ ਅਤੇ ਜਾਂ ਮਾਲਕਾਂ ਨੂੰ ਬੰਦੂਕ ਨਾਲ ਧਮਕਾਉਂਦਾ ਸੀ, ਜਦਕਿ ਇਹ ਗੱਲਬਾਤ ਸਟੋਰ ਦੇ ਨਿਗਰਾਨੀ ਕੈਮਰਿਆਂ 'ਚ ਰਿਕਾਰਡ ਹੋ ਜਾਂਦੀ ਸੀ। ਕਲਰਕ ਅਤੇ ਜਾਂ ਮਾਲਕ ਫਿਰ 5 ਜਾਂ ਵਧੇਰੇ ਮਿੰਟ ਉਡੀਕ ਕਰਦੇ ਸਨ ਜਦ ਤੱਕ ਲੁਟੇਰਾ ਅਪਰਾਧ ਦੀ ਰਿਪੋਰਟ ਕਰਨ ਦੇ ਲਈ ਪੁਲਿਸ ਨੂੰ ਸੱਦਣ ਤੋਂ ਪਹਿਲਾਂ ਫਰਾਰ ਨਹੀਂ ਹੋ ਜਾਂਦਾ। ਪੀੜਤਾਂ ਦੇ ਦੋਸ਼ ਹੈ ਕਿ ਉਹਨਾਂ ਨੇ ਪਟੇਲ ਨੂੰ ਇਸ ਯੋਜਨਾ ਵਿੱਚ ਹਿੱਸਾ ਲੈਣ ਲਈ ਭੁਗਤਾਨ ਕੀਤਾ ਸੀ। ਇਸ ਬਦਲੇ ਪਟੇਲ ਨੇ ਕਥਿਤ ਤੌਰ ਤੇ ਸਟੋਰ ਮਾਲਕਾਂ ਨੂੰ ਲੁੱਟੇ ਸਮਾਨ ਦਾ ਭੁਗਤਾਨ ਕੀਤਾ। ਵੀਜ਼ਾ ਧੋਖਾਧੜੀ ਦੀ ਸਾਜ਼ਿਸ਼ ਰਚਣ ਦੇ ਦੋਸ਼ 'ਚ 5 ਸਾਲ ਤੱਕ ਦੀ ਕੈਦ, 3 ਸਾਲ ਦੀ ਨਿਗਰਾਨੀ 'ਚ ਰਿਹਾਈ ਅਤੇ $250,000 ਦਾ ਜੁਰਮਾਨਾ ਹੋ ਸਕਦਾ ਹੈ। ਸਜ਼ਾਵਾਂ ਫੈਡਰਲ ਡਿਸਟ੍ਰਿਕਟ ਕੋਰਟ ਦੇ ਜੱਜ ਵੱਲੋਂ ਅਮਰੀਕੀ ਸਜ਼ਾ ਹਦਾਇਤਾਂ ਤੇ ਕਾਨੂੰਨਾਂ ਦੇ ਆਧਾਰ ਤੇ ਲਗਾਈਆਂ ਜਾਂਦੀਆਂ ਨੇ, ਜੋ ਕਿਸੇ ਅਪਰਾਧਕ ਕੇਸ 'ਚ ਸਜ਼ਾ ਦੇ ਨਿਰਧਾਰਣ ਨੂੰ ਕੰਟਰੋਲ ਕਰਦੇ ਹਨ। ਅਟਾਰਨੀ ਦੇ ਦਫ਼ਤਰ ਨੇ ਕਿਹਾ ਕਿ ਚਾਰਜਿੰਗ ਦਸਤਾਵੇਜ਼ਾਂ ਵਿੱਚ ਸ਼ਾਮਿਲ ਵੇਰਵੇ ਦੋਸ਼ ਹਨ ਅਤੇ ਬਚਾਅਕਰਤਾਵਾਂ ਨੂੰ ਉਦੋਂ ਤੱਕ ਨਿਰਦੋਸ਼ ਮੰਨਿਆ ਜਾਂਦਾ ਹੈ ਜਦੋਂ ਤੱਕ ਕਿ ਅਦਾਲਤ ਵਿੱਚ ਵਾਜਬ ਸ਼ੱਕ ਤੋਂ ਪਰੇ ਦੋਸ਼ੀ ਸਾਬਤ ਨਹੀਂ ਹੋ ਜਾਂਦਾ।
Subscribe to One India channel and never miss an update.